ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। 100 ਗਜ ਦੀ ਕੋਠੀ, ਕਾਰਨਰ ਦੀ ਕੋਠੀ ਹੈ, ਮਲਤਾਨੀਆ ਰੋਡ, ਬਚਨ ਕਲੋਨੀ। ਡਿਮਾਂਡ ਇਹਨਾਂ ਦੀ 35 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। 20-45 ਦਾ ਸਾਈਜ਼ ਹੈ, ਕੋਠੀ ਬਹੁਤ ਵਧੀਆ ਬਣੀ ਵੀ ਹੈ। ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ ਤੇ ਡਰਾਇੰਗ ਰੂਮ ਬਣਿਆ ਹੋਇਆ, ਬਾਥਰੂਮ ਬੈੱਡਰੂਮ ਨਾਲ ਅਟੈਚ ਹੈ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਹੋਇਆ, ਰੰਗ ਰੋਗਨ ਹੋਇਆ ਹੋਇਆ, ਜੋੜੀ ਪੱਲੇ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ। ਕੋਠੀ 100 ਗਜ ਦੀ, ਕਾਰਨਰ ਦੀ, 20-45, ਡਿਮਾਂਡ ਇਹਨਾਂ ਦੀ 35 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, ਤਾਂ Facebook ਤੇ ਫੋਲੋ ਕਰ ਦਿਓ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ। ਸਾਨੂੰ ਵੀਡੀਓ ਬਣਾ ਕੇ ਭੇਜੋ, ਤੁਹਾਡੀ ਐਡ ਲਾਵਾਂਗੇ ਬਿਲਕੁਲ ਫ੍ਰੀ। ਐਡ ਜਦੋਂ ਭੇਜਣੀ ਹੈ, ਮੋਬਾਈਲ ਟੇਢਾ ਕਰਕੇ ਵੀਡੀਓ ਬਣਾਉਣੀ ਹੈ। ਬਠਿੰਡੇ ਵਿੱਚ ਕਿਤੇ ਵੀ ਤੁਸੀਂ ਕੋਠੀ ਖਰੀਦਣੀ ਹੈ ਜਾਂ ਵੇਚਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਉੱਪਰ ਇੱਕ ਬੈੱਡਰੂਮ ਹੈ, ਬਾਥਰੂਮ ਬਣਿਆ ਹੋਇਆ ਤੇ ਕਿਚਨ ਬਣਿਆ ਹੋਇਆ। ਬਹੁਤ ਹੀ ਵਧੀਆ ਉੱਪਰ ਪੋਰਸ਼ਨ ਬਣਿਆ ਹੋਇਆ ਜੀ। ਕਿਸੇ ਵੀ ਵੀਰ ਭਰਾ ਨੇ ਕੋਠੀ ਵੇਚਣੀ ਹੈ, ਖਰੀਦਣੀ ਹੈ, ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਕਿਸੇ ਨੇੜੇ ਤੇੜੇ ਬਠਿੰਡੇ ਦੇ ਵਿੱਚ ਕਿਤੇ ਵੀ ਤੁਸੀਂ ਵੀਡੀਓ ਪਾਉਣੀ ਹੈ, ਤਾਂ ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜੋ, ਤੁਹਾਡੀ ਵੀਡੀਓ ਅਸੀਂ ਐਡ ਲਾਵਾਂਗੇ। ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈ। ਕਾਰਨਰ ਦੀ ਕੋਠੀ ਬਣੀ ਵੀ ਹੈ, ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ ਜੀ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।